ਪੀਰ ਬਾਬਾ ਬੋਹੜੀ ਸ਼ਾਹ ਜੀ ਦੀ ਯਾਦ ਵਿੱਚ ਬੱਤੀਵਾਂ ਸਾਲਾਨਾ ਭੰਡਾਰਾ ਕਰਵਾਇਆ। ਸੱਤ ਸੌ ਛਿਆਸੀ ਜੈ ਪੀਰ ਬਾਬਾ ਬੋਹੜੀ ਸ਼ਾਹ ਜੀ ਦੀ ਯਾਦ ਵਿੱਚ ਜੇ ਬਾਬੇ ਦੀ ਤਾਜਦਾਰਾਂ ਦੇ ਨਾਂ ਅਮੀਰਾਂ ਦੇ ਮੇਲੇ ਨਕੀਰਾਂ ਵਿਖੇ ਬੱਤੀਵਾਂ ਸਾਲਾਨਾ ਭੰਡਾਰਾ ਅਤੇ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ। ਸਮਾਗਮ ਦੇ ਪ੍ਰਬੰਧ ਸਾਹਨੇਵਾਲ ਥਾਣੇ ਦੇ ਐਸ ਐਚ ਓ ਗੁਰਮੁਖ ਸਿੰਘ ਦਿਓਲ ਅਤੇ ਸਮੂਹ ਪੁਲਿਸ ਮਹਿਕਮੇ ਵੱਲੋਂ ਕੀਤੇ ਗਏ। ਸ਼ਾਮ ਸੱਤ ਵਜੇ ਕੇਕ ਕੱਟਣ ਦੀ ਰਸਮ ਅਦਾ ਕੀਤੀ ਗਈ ਅਤੇ ਸੰਗਤਾਂ ਲਈ ਅਤੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਸਮੇਤ ਆਮ ਆਦਮੀ ਪਾਰਟੀ ਦੇ ਕਈ ਆਗੂ ਅਤੇ ਇਲਾਕੇ ਦੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਹਾਜ਼ਰ ਰਹੀਆਂ।
ਉਮਰ ਖਾ ਗਿਆ ਸਾਰੀ ਉਮਰ ਖਾ ਗਿਆ।
ਜਾਂਗੜਾ ਸਾਹਿਬ, ਆਪਾਂ ਸਨਮਾਨ ਕਰਨਾ ਕਲਾਕਾਰਾਂ ਦਾ। ਕੁਝ ਕਲਾਕਾਰ, ਲਾਭ ਸਿੰਘ ਜੀ, ਬੇਨਤੀ ਆ, ਆਪਾਂ ਜਿਹੜੇ ਆਏ ਮਹਿਮਾਨ ਨੇ, ਇਲਾਕੇ ਦਾ ਨਹੀਂ ਮੈਂ ਕਹਿ ਸਕਦਾ, ਪੂਰੇ ਪੰਜਾਬ ਦਾ ਇਹਨਾਂ ਦਾ ਵੱਡਾ ਯੋਗਦਾਨ ਹੈ ਔਰ ਕਦੇ ਵੀ ਕਿਸੇ ਨੂੰ ਇਹਨਾਂ ਨੇ ਜਵਾਬ ਨਹੀਂ ਦਿੱਤਾ। ਜਿੱਥੋਂ ਤੱਕ ਇਹਨਾਂ ਦਾ ਵੱਡਾ। ਰਣਜੀਤ ਜੀ, ਆ ਜਾਓ ਪਲੀਜ਼ ਮੰਚ ਤੇ। ਪਵਨ ਜੀ, ਨਰਿੰਦਰ ਜੀ, ਸਾਧੂ ਸਿੰਘ ਜੀ। ਸੋ ਮੈਂ ਬੇਨਤੀ ਕਰਦਾ ਕਿ ਜਿਹੜੇ ਕਲਾਕਾਰ ਗਾ ਕੇ ਗਏ ਨੇ, ਉਹਨਾਂ ਦਾ ਆਪਾਂ ਮਾਣ ਸਨਮਾਨ ਜਿਹੜਾ ਕਰਨਾ, ਕਿਉਂਕਿ ਇਸ ਸਟੇਜ ਦੀ ਪਰੰਪਰਾ ਰਹੀ ਆ ਕਿ ਜਿੰਨੇ ਵੀ ਕਲਾਕਾਰ ਇੱਥੇ ਆਉਂਦੇ ਆ, ਹਰ ਵਾਰੀ ਉਹਨਾਂ ਦਾ ਮਾਣ ਸਨਮਾਨ। ਮੁੰਡਿਆਂ ਸਾਹਿਬ ਇਸੇ ਮੰਚ ਦੇ ਉੱਤੇ ਪੱਚੀ ਸਾਲ ਹੋ ਗਏ, ਉਸੇ ਤਰੀਕੇ ਨਾਲ ਸੇਵਾਵਾਂ ਜਿਹੜੀਆਂ ਚੱਲਦੀਆਂ ਨੇ ਤੇ ਬਾਬਾ ਸੇਵਾ ਲੈ ਲੈਂਦਾ, ਜਿਵੇਂ ਬੁਲਾਉਂਦਾ ਉਦਾਂ ਬੋਲ ਪਈਦਾ। ਹਮ ਕੂਕਰ ਤੇਰੇ ਦਰਬਾਰ ਕੇ ਭੌਂਕੇ ਬਦਰ ਪਸਾਰ, ਅਸੀਂ ਤਾਂ ਕੁੱਤੇ ਆ ਉਸ ਦੇ ਦਰ ਤੇ, ਚਾਹੇ ਗੁਰਦੁਆਰਾ ਰੇਣੂ ਸਾਹਿਬ ਹੋਵੇ, ਚਾਹੇ ਇੱਥੇ ਦੀਆਂ ਸੇਵਾਵਾਂ ਲੱਗੀਆਂ ਹੁਣ ਪੱਚੀ ਸਾਲ ਤੋਂ ਸੇਵਾਵਾਂ। ਔਰ ਐਸਐਚਓ ਸਾਹਿਬ ਸਾਡੇ ਇਲਾਕੇ ਨੂੰ ਬੜੇ ਵਧੀਆ ਐਸਐਚਓ ਸਾਹਿਬ ਦਿੱਤੇ ਨੇ। ਹਾਂ, ਸੋ ਬਹੁਤ ਨਿਮਰਤਾ ਵਾਲੇ, ਸਾਦਗੀ ਵਾਲੇ ਨੇ। ਸੋ ਇਹੋ ਜਿਹੇ ਅਫਸਰਾਂ ਦੀ ਹਮੇਸ਼ਾ ਸਮਾਜ ਨੂੰ ਲੋੜ ਰਹਿੰਦੀ ਆ। ਸੋ ਰਾਜਨਗਰ ਜੀ, ਨਹੀਂ, ਐਸਐਚਓ ਸਾਹਿਬ ਪਲੀਜ਼ ਕਮ ਆ ਜਾਓ ਸਟੇਜ ਤੇ। ਪ੍ਰੋਗਰਾਮ ਕੀਤਾ ਹੁੰਦਾ, ਉਹਨਾਂ ਦਾ ਨਾਂ ਲੈਣਾ, ਉਹਨਾਂ ਦੀ ਗੱਲ ਕਰਨੀ ਬਹੁਤ ਸਾਡਾ ਫਰਜ਼ ਬਣਦਾ। ਲਾਭ ਸਿੰਘ ਜੀ, ਰਣਜੀਤ ਸਿੰਘ ਜੀ, ਪਵਨ ਜੀ, ਸੋ ਜਿੰਨੇ ਵੀ ਮਿੱਤਰ, ਸੋ ਸਾਰੀ ਪੰਜਾਬ ਪੁਲਿਸ ਆ, ਉਹਨਾਂ ਨੂੰ ਬੇਨਤੀ ਹੈ ਕਿ ਮੰਤਰੀ ਸਾਹਿਬ ਦੇ ਸਾਡੇ ਐਰੀ ਸਾਹਿਬ ਜੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਜਨਾਬ ਗੁਰਮੁਖ ਸਿੰਘ ਜੀ ਦਿਓਲ ਸਾਹਿਬ ਦੇ ਨਾਂ ਤੇ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਹੀ ਅੱਛੇ ਤਰੀਕੇ ਨਾਲ ਜਿਹੜਾ ਪ੍ਰੋਗਰਾਮ ਇਹਨਾਂ ਨੇ ਉਲੀਕਿਆ ਔਰ
ਸੋਨੂ, ਕਈਆਂ ਤੋਂ ਤਾਂ ਇਹ ਰਿਸ਼ਤੇ ਵੀ ਨਹੀਂ ਨਿਭਾ ਹੁੰਦੇ, ਇੱਕੋ ਮਾਂ ਦੀ ਕੁੱਖੋਂ ਜੰਮੇ ਭੈਣ ਭਰਾ ਹੁੰਦੇ। ਕਈਆਂ ਤੋਂ ਤਾਂ ਇਹ ਰਿਸ਼ਤੇ ਵੀ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ।
ਕਾਹਦੇ ਮਾਪੇ ਧੀ ਦੇ ਲਿਖਣ ਪੜਾਈਆਂ ਦੇ ਖਰਚੇ, ਉਹ ਕਾਹਦੇ ਭਾਈ ਜੋ ਭੈਣਾਂ ਨਾਲ ਮਤਲਬ ਲਈ ਵਰਤੇ। ਕਾਹਦੇ ਮਾਪੇ ਧੀ ਦੇ ਲਿਖਣ ਪੜਾਈਆਂ ਦੇ ਖਰਚੇ, ਕਾਹਦੇ ਭਾਈ ਜੋ ਭੈਣਾਂ ਨਾਲ ਮਤਲਬ ਲਈ ਵਰਤੇ। ਸਹੁਰੀ ਬੈਠੀ ਨੂੰ ਕਈ ਵਾਰੀ, ਸਹੁਰੀ ਬੈਠੀ ਨੂੰ ਕਈ ਵਾਰੀ ਇਹ ਗੱਲਾਂ ਰੜਕਦੀਆਂ। ਮੇਰੇ ਸਿਰ ਪਹਿਲੇ ਬਹੁਤ ਕਰਜ਼ੇ ਆ। ਇਹ ਤੁਸੀਂ ਮਾਣ ਕੀਤਾ ਤੇ ਮੈਂ ਅਨੰਦਪੁਰੀ ਸਾਹਿਬ ਦਾ ਕਰ ਰਿਹਾ। ਨਹੀਂ ਨਹੀਂ, ਮੇਰਾ ਛੋਟਾ ਪੁੱਤ, ਉਹ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ।
ਸਨਮਾਨ ਜਿਹੜਾ ਐਸਐਚਓ ਗੁਰਮ ਸਿੰਘ ਜੀ ਦਿਓਲ ਸਾਹਿਬ। ਸੋ ਇੱਕ ਵਾਰੀ ਜੈਕਾਰਾ ਵੀ ਲਾ ਦਿਓ, ਬੋਲੇ ਸੋ ਨਿਹਾਲ। ਹਰਮੀਤ ਸਿੰਘ ਜੀ, ਆਉਂਦੀ ਵਾਰੀ ਤੁਹਾਡੇ ਕੋਕਾ ਲੱਗੇ ਹੀ ਜਾਣਾ, ਬਾਬੇ ਨੇ ਕਿਰਪਾ ਕਰ ਦੇਣੀ ਆ। ਆ ਪਤਾ ਨਹੀਂ ਮੈਨੂੰ ਤਾਂ ਆਵਾਜ਼ ਆਈ ਆ, ਬਾਬੇ ਹੀ ਆ, ਅਸੀਂ ਵੀ ਕੋਈ ਗੱਲ ਨਹੀਂ। ਸੋ ਸੱਚੇ ਪਾਤਸ਼ਾਹ ਕਿਰਪਾ ਕਰੇ ਤੋ ਤ- ਤਰੱਕੀਆਂ ਕਰੋ, ਕਿਉਂਕਿ ਜਿੰਨੇ ਇੱਥੇ ਹੌਲਦਾਰ, ਥਾਣੇਦਾਰ ਆਏ, ਬੜੇ ਬੜੇ ਅਫਸਰ ਅਹੁਦਿਆਂ ਤੇ ਰਹੇ ਔਰ ਅੱਜ ਤੱਕ ਵੀ ਨੇ। ਸੋ ਪ੍ਰਮਾਤਮਾ। ਹਰਦੀਪ ਸਿੰਘ ਜੀ ਮੁੰਡੀਆਂ, ਛੋਟਾ ਬ੍ਰਦਰ ਯੁਵਰਾਜ ਸਿੰਘ ਜੀ ਔਰ ਪੂਰੀਆਂ ਵੱਡੀਆਂ ਸਮਾਵਾਂ ਨੇ ਇਲਾਕੇ ਦੇ ਵਿੱਚ, ਔਰ ਲੱਕੀ ਕਮੈਤ ਮੇਰਾ ਛੋਟਾ ਵੀਰ ਪੱਤਰਕਾਰ, ਸੋ ਸਾਰੇ ਪੱਤਰਕਾਰ, ਪ੍ਰਿੰਸ ਜੀ, ਸੋ ਸਾਰਿਆਂ ਦਾ ਲਾਈਟ ਹੈ, ਮਾਈਕ ਤਾਂ ਨਹੀਂ ਆਵਾਜ਼, ਫੋਟੋ ਜਿਹੜਾ ਕੀਤਾ ਜਾ ਰਿਹਾ ਰਣਧੀਰ ਸਿੰਘ ਜੀ ਔਰ ਪੰਜ ਸੌ ਰੁਪਇਆ ਰਣਧੀਰ ਸਿੰਘ ਜੀ ਧੀਰਾ, ਮੈਨੂੰ ਫਿਰ ਯਾਦ ਆਇਆ, ਇੱਥੇ ਹੈੱਡ ਰਹੇ ਨੇ ਮ- ਹੈੱਡ ਮੁਨਸ਼ੀ, ਸੋ ਉਹਨਾਂ ਦਾ ਵੀ ਪੰਜ ਸੌ ਰੁਪਇਆ ਉਹਨਾਂ ਵੱਲੋਂ ਮੇਰੇ ਬੋਲਾਂ ਤੋਂ ਖੁਸ਼ ਹੋ ਕੇ ਆਇਆ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹਰਦੀਪ ਸਿੰਘ ਜੀ, ਉਹ ਵੀ ਹੈੱਡ ਮੁਨਸ਼ੀ ਰਹੇ ਨੇ, ਉਹਨਾਂ ਵੱਲੋਂ ਵੀ ਜੀ ਔਰ ਰਣਧੀਰ ਸਿੰਘ ਜੀ ਧੀਰਾ ਜੀ ਦਾ ਸਨਮਾਨ ਜਿਹੜਾ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ ਕਰ ਰਹੇ ਨੇ। ਸਿੰਘ ਜੀ ਵੀ ਪਿੱਛੇ ਖੜੇ ਨੇ। ਸੋ ਇੱਕ ਸੋ ਐਸਐਚਓ ਸਾਹਿਬ ਦਾ ਸਨਮਾਨ। ਸੋ ਸਤਿ ਸ੍ਰੀ ਅਕਾਲ। ਲੈ ਵੀ ਨੋਟ ਰੱਖਿਓ, ਆਉਂਦੀ ਵਾਰੀ ਇੱਕ ਕੋਕਾ ਹੋਰ ਲੱਗਣਾ ਬਾਬੇ ਨੇ ਲਾਉਣਾ ਇਹਨਾਂ ਦੇ। ਬਤੌਰ ਐਸਐਚਓ ਹੋਣਗੇ, ਕਿਤੇ ਨਾ ਕਿਤੇ ਜ਼ਰੂਰ ਡੱਬਾ ਲੈ ਕੇ ਆਉਣਗੇ, ਮੈਨੂੰ ਯਾਦ ਆ, ਜਾਂ ਮੈਂ ਯਾਦ ਕਰਾਉਂਗਾ ਇਹਨਾਂ ਨੂੰ। ਸੋ ਆਓ ਜੀ, ਓਕੇ।
ਖੁੱਲੇ ਹੋ ਮਾੜੇ ਪਿੱਛੇ ਨੂੰ। ਬੱਬੂ ਵਿਰਦੀ ਜੀ, ਕਿਉਂਕਿ ਪਿਤਾ ਦਰਸ਼ਨ ਸਿੰਘ ਜੀ ਉਹ ਵੀ ਕੌਂਸਲਰ ਰਹੇ ਨੇ ਔਰ ਉਹਨਾਂ ਨੇ ਵੀ ਨਗਰ ਦੀ ਸੇਵਾ ਕੀਤੀ ਆ। ਕਰਦੇ ਆ ਗਾਇਕੀ ਦੀ ਗੱਲ ਆ। ਬੀਬਾ ਜੀ ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ। ਸਾਡੀ ਵੀ ਫੋਟੋ ਆ ਜਾਣੀ ਹੈ ਨਾਲ, ਮਾੜੀ ਮੋਟੀ ਟੌਰ ਬਣ ਜੂਗੀ। ਸੋ ਸਾਰਿਆਂ ਦਾ ਧੰਨਵਾਦ, ਕਿਉਂਕਿ ਮੈਂ ਜਦ ਜੋੜੀਆਂ ਦੀ ਦੁਗਾਣਿਆਂ ਦੀ ਗੱਲ ਕਰਦਾ, ਵੀਰ ਸੁਖਵੰਤ ਤੇ ਬੀਬਾ ਜੀ ਇਹਨਾਂ ਦਾ ਵੀ ਬੜਾ ਵੱਡਾ ਨਾਂ, ਬਿੱਟੂ ਖੰਨੇ ਵਾਲਾ ਬੀਬਾ ਸੁਰਮਣੀ ਦਾ ਵੱਡਾ ਨਾਂ ਰਿਹਾ ਔਰ ਸੁਖਵਿੰਦਰ ਸੁੱਖੀ ਮਿੱਤਰ ਇੱਥੋਂ, ਇੰਦਰਜੀਤ ਨਿੱਕੂ, ਰਵਿੰਦਰ ਸਿੰਘ, ਇਹਨਾਂ ਦੀ ਗਾਇਕੀ ਦੇ ਵਿੱਚ ਆਤਮਾ ਬੁੱਢੇ ਵਾਲੀ ਆ। ਸੋ ਇਹ ਇੱਕੋ ਹੀ ਸਮੇਂ ਦੇ ਵਿੱਚ।
ਇਹ ਬੱਤੀਵਾਂ ਮੇਲਾ ਬਹੁਤ ਭਾਗਾਂ ਵਾਲਿਆ ਕਿ ਜਦੋਂ ਪੀਰਾਂ ਦੇ ਸਥਾਨ ਤੇ ਇਹ ਮੇਲਾ ਲੱਗ ਰਿਹਾ। ਹਰ ਸਾਲ ਜਦੋਂ ਲੋਕਾਂ ਦੀਆਂ ਆਸਾਂ ਤੇ ਪੀਰ ਬਾਬਾ ਜੀ ਪੂਰੇ ਉਤਰਦੇ ਨੇ, ਦਇਆ ਕਰਦੇ ਨੇ, ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਖਾਸ ਕਰਕੇ ਜਿੰਨੇ ਵੀ ਐਸਐਚਓ ਸਾਹਿਬਾਨ ਆਏ, ਪੁਲਿਸ ਮੁਲਾਜ਼ਮ ਆਏ, ਡੀਐਸਪੀ ਸਾਹਿਬ ਆਏ, ਅਸੀਂ ਦੇਖਿਆ ਸਾਡੇ ਦੇਖਦੇ ਦੇਖਦੇ ਸਾਰਿਆਂ ਦੀ ਤਰੱਕੀ ਹੋਈ। ਸਾਰਿਆਂ ਨੇ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ, ਜਿਹੜੇ ਵੀ ਸਾਡੇ ਪੁਲਿਸ ਅਫਸਰ ਲੱਗੇ ਉਹਨਾਂ ਨੇ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਇਸ ਗੁਰੂ ਘਰ ਦੀ ਸੇਵਾ ਕੀਤੀ। ਪੀਰ ਬਾਬਾ ਜੀ ਨੇ ਸਾਰਿਆਂ ਤੇ ਦਇਆ ਕੀਤੀ। ਬਹੁਤ ਸਾਰੇ ਇੰਡਸਟਰੀ ਵਾਲੇ ਭਰਾ ਇਸ ਮੇਲੇ 'ਚ ਹਿੱਸਾ ਪਾਉਂਦੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਬਹੁਤ ਸਾਰੇ ਪੁਲਿਸ ਮੁਲਾਜ਼ਮ ਸਾਰੇ ਹੀ ਇਸ ਮੇਲੇ ਦੇ ਵਿੱਚ ਰਲ ਮਿਲ ਕੇ ਏਡਾ ਵੱਡਾ ਮੇਲਾ ਕਰਾਉਂਦੇ ਨੇ। ਬਹੁਤ ਸਾਰੇ ਕਲਾਕਾਰ ਭਰਾ, ਬਹੁਤ ਸਾਰੀਆਂ ਸਾਡੀਆਂ ਬੀਬੀਆਂ ਗਾ ਕੇ ਗਈਆਂ, ਬਹੁਤ ਪਿਆਰੀਆਂ ਬੱਚੀਆਂ, ਪਿਆਰੀਆਂ ਭੈਣਾਂ ਬਹੁਤ ਸੋਹਣਾ ਗਾ ਕੇ ਗਈਆਂ। ਸੋ ਸਭ ਤੋਂ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਕਲਾਕਾਰ ਸਾਡੇ ਗੁਰਾਂ ਦੇ ਦਿਨ ਤੇ, ਸਭਾ ਦੇ ਦਿਨ ਚੱਲਣ ਵਾਲੇ ਨੇ, ਉਹਨਾਂ ਨੂੰ ਯਾਦ ਕੀਤਾ ਸਾਰਿਆਂ ਨੇ। ਮੈਂ ਇਹਨਾਂ ਨੂੰ ਦਿਲੋਂ ਸਲਾਮ ਕਰਦਾ ਕਿ ਆਉਣ ਵਾਲੀ ਪੀੜ੍ਹੀ ਨੂੰ, ਕਿਉਂਕਿ ਹਰ ਬੰਦਾ ਕਲਾਕਾਰਾਂ ਨੂੰ ਧਿਆਨ ਨਾਲ ਦੇਖਦਾ, ਜਿਵੇਂ ਬਾਈ ਜੀ ਕਹਿ ਰਹੇ ਸੀ ਪੱਚੀ ਸਾਲ ਤੋਂ, ਇਹਨਾਂ ਨੇ ਮੇਰੀ ਵੀ ਜਵਾਨੀ ਯਾਦ ਕਰਾਤੀ। ਪਰ ਜਦੋਂ ਗੁਰਾਂ ਦਾ ਨਾਮ ਆਉਂਦਾ, ਗੁਰਾਂ ਦੀਆਂ ਸ਼ਹੀਦੀਆਂ ਦਾ ਨਾਮ ਆਉਂਦਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਨਾਮ ਆਉਂਦਾ, ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਤੇ ਯਾਦ ਕਰਦੇ ਆਪਾਂ ਸਾਰੇ। ਉਹ ਸਮਾਂ ਯਾਦ ਕਰਕੇ ਦੇਖ ਲਓ, ਅੱਜ ਅੱਜ ਕਿੰਨੀ ਠੰਡ ਹੈ, ਠੰਡ ਦੇ ਵਿੱਚ ਸਾਰੇ ਜੈਕਟਾਂ ਪਾ ਕੇ ਬੈਠੇ ਆ। ਗੁਰੂ ਸਾਹਿਬ ਦਾ ਪਰਿਵਾਰ ਸਾਡੇ ਤੇ ਕਿੰਨੀ ਦਇਆ ਕਰ ਗਿਆ, ਆਪ ਕੁਰਬਾਨੀਆਂ ਦੇ ਗਏ। ਉਹ ਕੁਰਬਾਨੀਆਂ ਦੇਣ ਦਾ ਕੋਈ ਮਕਸਦ ਸੀਗਾ, ਉਹਨਾਂ ਕੋਲ ਇੰਨੀ ਤਾਕਤ ਸੀ ਗੁਰਾਂ ਕੋਲ, ਜੋ ਉਹ ਕਹਿੰਦੇ ਕਰ ਸਕਦੇ ਸੀ। ਗੁਰਾਂ ਸਾਹਿਬਾਨਾਂ ਤੋਂ ਜਿਹੜਾ ਖੁਦ ਪਰਮਾਤਮਾ ਸੀ, ਖੁਦ ਰੱਬ ਸੀ, ਕੀ ਉਥੋਂ ਉੱਥੇ ਸ਼ਹੀਦੀਆਂ ਤੋਂ ਰੁਕਵਾ ਨਹੀਂ ਸਕਦੇ ਸੀ, ਉਹਨਾਂ ਕੋਲ ਪਾਵਰ ਸੀ, ਪਰ ਉਹਨਾਂ ਨੇ ਦੱਸਿਆ ਕਿ ਗੁਰੂ ਦੇ ਭਾਣੇ 'ਚ, ਪ੍ਰਮਾਤਮਾ ਦੇ ਭਾਣੇ 'ਚ ਰਹਿਣਾ ਸੀ। ਉਹਨਾਂ ਨੇ ਸਾਡੇ ਲਈ ਕੀਤਾ, ਸਾਨੂੰ ਸਮਝਾਉਣ ਲਈ ਕੀਤਾ ਕਿ ਆਪਸ ਵਿੱਚ ਪਿਆਰ ਨਾਲ ਰਹੋ, ਆਪਸ ਵਿੱਚ ਕੋਈ ਨਫ਼ਰਤ ਨਾ ਹੋਵੇ, ਸਾਡੇ ਦਿਮਾਗ ਦੇ ਵਿੱਚ ਇੱਕੋ ਹੀ ਹੋਵੇ ਵੀ ਅਸੀਂ ਦੁਨੀਆ ਤੇ ਆਏ ਹਾਂ ਪ੍ਰਮਾਤਮਾ ਨੂੰ ਪਾਉਣਾ ਤੇ ਪ੍ਰਮਾਤਮਾ ਦੇ ਭਾਣੇ 'ਚ ਰਹਿਣਾ, ਪ੍ਰਮਾਤਮਾ ਦੀ ਸੇਵਾ ਕਰਨੀ, ਲੋਕਾਂ ਦੀ ਸੇਵਾ ਕਰਨੀ। ਜਦੋਂ ਆਪਾਂ ਸਾਰੇ ਹੀ ਰਲ ਮਿਲ ਕੇ ਸੇਵਾ ਨੂੰ ਮੁੱਖ ਰੱਖਾਂਗੇ, ਗੁਰੂ ਸਾਹਿਬਾਂ ਨੂੰ ਮੁੱਖ ਰੱਖਾਂਗੇ, ਕਿ ਆਪਣੇ ਕੰਮ ਕਰ ਕਰਦੇ ਕਰਦੇ ਆਪਣੀ ਹਰ ਡਿਊਟੀ, ਮੈਂ ਤਾਂ ਕਹੂੰਗਾ ਮੇਰੀ ਜੇ ਡਿਊਟੀ ਪ੍ਰਮਾਤਮਾ ਨੇ ਲੀਡਰ ਬਣਨ ਦੀ ਲਾਈ ਹੈ, ਲੋਕਾਂ ਦੀ ਸੇਵਾ ਕਰਨ ਦੀ ਲਾਈ ਹੈ, ਆਪਾਂ ਸਾਰਿਆਂ ਨੂੰ ਕਿਤੇ ਨਾ ਕਿਤੇ ਕੰਮ ਚਲਾਇਆ। ਪਰ ਜਦੋਂ ਆਪਾਂ ਕੰਮ ਕਾਰ ਕਰਦੇ ਕਰਦੇ ਉਸ ਪਰਮਾਤਮਾ ਨੂੰ ਯਾਦ ਕਰਦੇ ਹਾਂ ਤੇ ਪਰਮਾਤਮਾ ਹਮੇਸ਼ਾ ਸਾਡੇ ਨਾਲ ਹੈ ਚੌਵੀ ਘੰਟੇ। ਜਿੰਨੇ ਵੀ ਸੰਤ ਮਹਾਤਮਾ ਆਏ, ਜਿੰਨੀਆਂ ਵੀ ਬਾਣੀਆਂ ਸੁਣੀਆਂ, ਸਭ ਨੇ ਦੱਸਿਆ ਕਿ ਪਰਮਾਤਮਾ ਸਾਡੇ ਅੰਦਰ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਪਰਮਾਤਮਾ ਜਦ ਸਾਡੇ ਅੰਦਰ ਹੈ, ਜਦ ਪਰਮਾਤਮਾ ਸਾਡੇ ਨਾਲ ਹੈ, ਤੇ ਉਹ ਇਕੱਲਾ ਮੇਰੇ ਨਾਲ ਤੇ ਨਹੀਂ, ਸਾਰਿਆਂ ਦੀ ਹੈ। ਤੇ ਆਪਾਂ ਇਸ ਨਫ਼ਰਤ ਵਾਲੀ ਜਿਹੜੀ ਹੈ ਬੀਜ ਬੀਜਿਆ ਗਿਆ ਪੁਰਾਣੀਆਂ ਲੀਡਰਾਂ ਕੋਲੋਂ, ਪੁਰਾਣੇ ਬਹੁਤ ਸਾਰੀਆਂ ਸਾਜ਼ਿਸ਼ਾਂ ਸਾਜ਼ਿਸ਼ਾਂ ਹੋਈਆਂ, ਸਾਡੇ ਪੰਜਾਬ ਨੂੰ, ਸਾਡੇ ਦੇਸ਼ ਨੂੰ ਲੜਾਈਆਂ 'ਚ ਜੋੜਿਆ ਗਿਆ। ਸੋ ਮੇਰੀ ਬੇਨਤੀ ਹੱਥ ਜੋੜ ਕੇ, ਗੁਰਾਂ ਦੇ ਦਿਨ ਚੱਲ ਰਹੇ ਨੇ, ਆਪਾਂ ਨਫ਼ਰਤ ਛੱਡੀਏ, ਸਾਰੇ ਪਿਆਰ ਨਾਲ ਰਲ ਮਿਲ ਕੇ ਜਿਹੜੀ ਜਿਹੜੀ ਡਿਊਟੀ ਲੱਗੀ ਹੈ ਉਹ ਕਰਦੇ ਹੋਏ ਪਰਮਾਤਮਾ ਨੂੰ ਯਾਦ ਕਰੀਏ। ਸੋ ਅੱਜ ਤੁਸੀਂ ਸਾਰੇ ਇਸ ਪੀਰਾਂ ਦੀ ਸਥਾਨ ਤੇ ਪਹੁੰਚੇ, ਮੇਲੇ ਤੇ ਪਹੁੰਚੇ, ਮੈਂ ਆਪ ਨੂੰ ਮੁਬਾਰਕਬਾਦ ਦਿੰਦਾ। ਸੋ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਪਿਆਰ ਨਾਲ, ਧਿਆਨ ਨਾਲ ਸੁਣਿਆ, ਬਹੁਤ ਮਾਣ ਦਿੱਤਾ। ਸੋ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਬਹੁਤ ਬਹੁਤ ਧੰਨਵਾਦ। ਜਿਹੜੇ ਦਿਨ ਨੇ ਗੁਰਾਂ ਦੇ ਦਿਨ ਸਟਾਰਟ ਹੋ ਗਏ ਨੇ, ਸੋ ਆਪਾਂ ਸਾਰੇ ਰਲ ਮਿਲ ਕੇ ਗੁਰਾਂ ਸਾਹਿਬਾਂ ਨੂੰ ਯਾਦ ਕਰਕੇ ਆਪਣੇ ਦਿਲਾਂ ਚੋਂ ਨਫ਼ਰਤ ਕੱਢੀਏ ਤੇ ਗੁਰਾਂ ਸਾਹਿਬਾਂ ਦੇ ਦਿੱਤੇ ਹੋਏ ਬਚਨਾਂ ਤੇ ਚੱਲੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਦੀਪ।